ਬਾਈ, ਕੀ ਰੋਲਾ ਕੀ ਹੋਇਆ ਸੀਗਾ? ਕੀ ਹੋਇਆ ਕੀ ਸੀਗਾ ਸਰ? ਕੀ ਹੋਇਆ ਕੀ ਸਰ? ਹੋਇਆ ਕੀ? ਤੁਹਾਡੇ ਇੱਕੋ ਦਮ ਮੁੰਡਾ ਆ ਕੇ ਕੁੱਟਦਾ ਪਿਆ ਤੁਹਾਨੂੰ। ਬਸ ਯਾਰ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਤੁਹਾਨੂੰ ਏਦਾਂ ਕੀ ਬੇਅਦਬੀ ਕੀਤੀ? ਹੋਇਆ ਕੀ ਸੀਗਾ? ਤੁਹਾਨੂੰ ਮਾਰਦੇ ਪਏ ਸੀ ਏਦਾਂ?
ਮੂਹਰੇ ਚੜਾ ਲਿਆ ਇਹਨੇ।
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ।
ਵਿੱਚ ਵੇਖਣਾ ਹੈਗੀ ਕੱਪੜੇ ਪਾੜ ਤੇ
ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਲਾ ਤੀ ਯਾਰ ਸਾਰੀ।
ਤੁਸੀਂ ਬੈਠੋ, ਇੱਥੇ ਇੰਨਾ ਹੋਇਆ।
ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾਤੀ, ਲੱਖ ਲਾਹਨਤ ਹੈ ਜੀ ਸਰਦਾਰੀ ਦੀ ਆਪਣੀ, ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ।
ਤੁਹਾਡੇ ਪਿਓ ਨੂੰ ਕੋਈ ਇੱਦਾਂ ਫੜ ਲਿਆ, ਉਹਨੂੰ ਕੋਈ ਕਿਤੇ ਇੱਥੇ ਮਾਰਕੀਟ ਦਾ ਹੀ ਮੁੰਡਾ ਹੈ।
ਹਾਂ।
ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ, ਕੰਪਲੇਂਟ ਦਿਓ ਤੁਸੀਂ। ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ, ਦਿਓ 100, ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ। ਹੁਣ ਤੁਸੀਂ ਆਪਣੀ ਪੱਗਾਂ ਨਿਭਾਈ ਜਾਂਦੇ ਹੋ। ਇਹਦੇ ਨਾਲ ਦੇ ਜਿਹੜੇ ਤਮਾਸ਼ੇ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ।
ਜੀ।
ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ।
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਨਿਕਲਣ ਨਹੀਂ ਦਿੱਤਾ, ਨਾਲ ਬੰਦਾ ਵੀ ਸੀਗਾ ਕੋਲ।
ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ?
ਕੱਪੜੇ ਵੀ ਪਾੜਤੇ।
ਮਤਲਬ ਕਿ ਕਾਰਨ ਕੀ ਸੀਗਾ? ਤੁਸੀਂ ਰੋਂਗ ਸਾਈਡ ਤੇ ਆਏ ਸੀਗੇ ਤਾਂ?
ਕਾਰਨ ਨਹੀਂ, ਰੋਂਗ ਸਾਈਡ ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਸੀ ਮੇਰੇ।
ਜੀ।
ਮੈਂ ਕਿਹਾ ਮੈਂ ਵੀ ਨਿਕਲ ਜਾਊਂਗਾ ਵੀ ਜਾਮ ਲੱਗੂਗਾ।
ਜੀ।
ਤੇ ਮੂਹਰੇ ਮੋਟਰਸਾਈਕਲ ਲਾ ਲਿਆ।
ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ?
ਹਾਂਜੀ।
ਮਤਲਬ ਕਿੰਨੇ ਕੁ, ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ।
ਆਟੋ 'ਚ ਬੈਠੇ ਤੁਹਾਡੇ?
ਹਾਂ, ਵਿੱਚ।
ਆਟੋ ਦਾ ਵੀ ਨੁਕਸਾਨ ਕੀਤਾ?
ਆਟੋ ਦਾ ਸ਼ੀਸ਼ੇ ਦੇ ਭੰਨਤੇ।
ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂਜੀ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਪੁਲਿਸ ਨੂੰ ਬੁਲਾਇਆ, ਹਾਂਜੀ।
ਜੀ, ਸੋ ਕੀ ਮੰਗ ਕਰਦੇ ਹੋ? ਕਿਉਂਕਿ ਪੱਗ ਵਗੈਰਾ
ਜੀ ਪੱਗ ਲਾਹ ਤੀ ਅੱਜ, ਤੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ। ਪੰਜਾਬੀ ਬੰਦਾ ਉਹ ਨਾਲੇ।
ਜੀ, ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ?
ਕਾਰ।